ਬੇਸਿਕਲੀ ਮੁੱਖ ਮੰਤਰੀ ਸਾਹਿਬ ਇੱਥੇ ਤੀਰਥ ਯਾਤਰਾ ਸਕੀਮ ਜਿਹੜੀ ਹੈ ਲਾਂਚ ਕਰਨ ਲਈ ਪਹੁੰਚ ਰਹੇ ਨੇ ਉਹਦਾ ਪਾਇਲਟ ਪ੍ਰੋਜੈਕਟ ਕਲ ਤੂਰੀ ਦੇ ਬਰਡਵਾਲ ਪਿੰਡ ਤੋਂ ਸਟਾਰਟ ਹੋ ਰਿਹਾ ਹੈ ਤਾਂ ਉੱਥੇ ਲਈ ਇੱਥੇ ਪਹੁੰਚ ਰਹੇ ਨੇ ਬਾਕੀ ਸੀਐਮ ਸਾਹਿਬ ਕੱਲ ਨੂੰ ਪ੍ਰੈਸ ਕਾਨਫਰੰਸ ਕਰਨਗੇ ਤੇ ਉਹ ਸਾਰੀ ਡਿਟੇਲਸ ਜਿਹੜੀਆਂ ਸਕੀਮ ਦੀਆਂ ਵੱਡੀਆਂ ਜਿਹੜੀਆਂ ਵੀ ਡਿਟੇਲਸ ਹੋਣਗੀਆਂ ਸਾਰੀਆਂ ਉਹਦੇ ਵਿੱਚ ਦੇਣਗੇ ਲੋਕਾਂ ਨੂੰ ਕੀ ਫੀਲ ਕਰ ਲੋਕਾਂ ਨੂੰ ਅਪੀਲ ਕਰਦੇ ਆ ਕਿ ਜਿਵੇਂ ਆਪਾਂ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਦਿਹਾੜਾ ਬਣਾ ਰਹੇ ਹਾਂ ਤੇ ਉਸ ਸੰਬੰਧਿਤ ਤੀਰਥ ਯਾਤਰਾ ਸਕੀਮ ਲਾਂਚ ਹੋਣ ਲੱਗੀ ਹੈ ਤਾਂ ਆਪਾਂ ਸ ਤੇ ਜਿਵੇਂ ਕਿ ਹੁਣ ਪਰਾਲੀ ਦੇ ਅੱਗ ਲੱਗਣ ਦੀ ਆਪਾਂ ਘਟਨਾਵਾਂ ਦੇਖ ਰਹੇ ਹਾਂ ਜਿਸ ਦਾ এনवायरमेंट ਖਰਾਬ ਹੋ ਰਿਹਾ ਹੈ ਉਸ ਤਰ੍ਹਾਂ ਤੇ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਆਪਣੇ ਲਈ ਜਿਹੜੀ ਆਪਣੀ ਧਰਤੀ ਮਾਤਾ ਹੈ ਠੀਕ ਹੈ ਤੇ ਪਵਨ ਗੁਰੂ ਹੈ ਉਹਨਾਂ ਸਾਰੀਆਂ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖ ਕੇ ਹੀ ਇਹ ਸਾਰੀਆਂ ਚੀਜ਼ਾਂ ਸੋਚ ਕੇ ਕਰਨੀਆਂ ਚਾਹੀਦੀਆਂ ਨੇ ਸਾਡੇ ਪੰਜਾਬ ਦੇ ਬਹੁਤ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਕੱਲ ਜਿਹੜੀ 29 ਤਰੀਕ ਨੂੰ ਪਿੰਡ ਬਰਡਵਾਲ ਤੋਂ ਤੀਰਥ ਯਾਤਰਾ ਦੀ ਸ਼ੁਰੂਆਤ ਕਰਨ ਆ ਰਹੇ ਨੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਔਰ ਬਹੁਤ ਲੋਕ ਖੁਸ਼ ਨੇ ਕਿ ਜੇ ਬਹੁਤ ਵਧੀਆ ਕੰਮ ਸਰਕਾਰ ਕਰ ਰਹੀ ਹੈ ਕਿਉਂਕਿ ਕਈ ਲੋਕ ਜਿਹੜੇ ਨੇ ਕਿਸੇ ਕਾਰਨ ਕਰਕੇ ਨਹੀਂ ਜਾਣਾ ਚਾਹੁੰਦੇ ਤੀਰਥ ਯਾਤਰਾ ਪਰ ਉਹਨਾਂ ਦੀਆਂ ਕਈ ਪ੍ਰੋਬਲਮ ਹੁੰਦੀਆਂ ਨੇ ਉਹ ਨਹੀਂ ਜਾ ਸਕਦੇ ਇਸ ਕਰਕੇ ਕਿਉਂਕਿ ਉਹਨਾਂ ਦੇ ਸਾਰੇ ਜਾਣ ਦਾ ਪ੍ਰਬੰਧ ਉੱਥੇ ਰਹਿਣ ਦਾ ਪ੍ਰਬੰਧ ਹੈ ਹਰ ਤਰ੍ਹਾਂ ਦਾ ਉਹ ਪ੍ਰਬੰਧੇ ਮੁਕੰਮਲ ਕਰਕੇ ਉਹਨਾਂ ਨੂੰ ਜਿਹੜੀ ਯਾਤਰਾ ਕਰਵਾਈ ਜਾਏਗੀ ਕੱਲ ਸ਼ੁਰੂਆਤ ਹੈ ਪਿੰਡ ਵਰਡਵਾਲ ਧੂਰੀ ਹਲਕੇ ਤੋਂ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ ਲੋਕਾਂ ਨੂੰ ਬਹੁਤ ਫਾਇਦਾ ਹੋਊਗਾ ਕਿਉਂਕਿ ਜਿਹੜੇ ਬਜ਼ੁਰਗ 50 ਸਾਲ ਤੋਂ ਉੱਪਰ ਜਿਹੜੇ ਬਜ਼ੁਰਗ ਤੀਰਥ ਯਾਤਰਾ ਕਰਨਾ ਚਾਹੁੰਦੇ ਨੇ ਉਹਨਾਂ ਦੇ ਮਨ ਦੀ ਇੱਛਾ ਹੁੰਦੀ ਹੈ ਕਿ ਅਸੀਂ ਕਿਤੇ ਜਾ ਕੇ ਰੱਬ ਦਾ ਨਾਮ ਲਈਏ ਕਿਤੇ ਤੀਰਥ ਯਾਤਰਾ ਤੇ ਦਰਸ਼ਨ ਕਰਕੇ ਆਈਏ ਉਹਨਾਂ ਨੂੰ ਕਿਉਂਕਿ ਸੁਪੂਨ ਮਿਲੂਗਾ ਬਹੁਤ ਜਿਹੜਾ ਸ਼ਾਂਤੀ ਪੀਸ ਔਰ ਮਾਈਂਡ ਕਿਉਂਕਿ ਸਭ ਤੋਂ ਜ਼ਰੂਰੀ ਹੈ ਇਸ ਕਰਕੇ ਉਹਨਾਂ ਨੂੰ ਬਹੁਤ ਹੀ ਇੱਕ ਜਿਹੜਾ ਇਹ ਚੰਗਾ ਕੰਮ ਸਰਕਾਰ ਕਰ ਰਹੀ ਹੈ। ਪੁਲੀਡ ਕੀਤਾ ਜਾਣਾ ਹੈ ਕੀ ਕਰਨ ਹੈ। ਅਸੀਂ ਪੰਚਾਇਤ ਵੱਲੋਂ ਆਪਣਾ ਮਤਵ ਪਾਇਆ ਹੈ। ਸਾਡੇ ਇੱਕ ਦਾ ਹਾਈ ਸਕੂਲ ਹੈ। ਇਹਨੂੰ ਅਸੀਂ ਅਪਰੇਟ ਕਰਾਉਣਾ ਹੈ। ਇਹ ਸਾਡੀ ਸੀਐਮ ਸਾਹਿਬ ਕੋਲ ਡਿਮਾਂਡ ਹੈ। ਹੋਰ ਵੀ ਅਸੀਂ ਜਿੰਨੇ ਵੀ ਸਾਡੇ ਪਿੰਡ ਦੇ ਕੰਮ ਅਧੂਰੇ ਪਏ ਨੇ ਅਸੀਂ ਪੂਰੇ ਮਤੇ ਪਾ ਕੇ ਦਿੱਤੇ ਨੇ। ਕੱਲੋਂ ਵੀ ਉਹਨਾਂ ਨੂੰ ਵੀ ਰਿਕਵੈਸਟ ਕਰਾਂਗੇ ਵੀ ਸਾਡੀਆਂ ਮੰਗਾਂ ਪ੍ਰਵਾਨ ਕਰੀ ਜਾਣ। ਔਰ ਸਾਨੂੰ ਬੜੀ ਖੁਸ਼ੀ ਦੀ ਗੱਲ ਇਹ ਹੈ ਵੀ ਸਾਡੇ ਪਿੰਡ ਬਾੜਵਾਲ ਵਿਖੇ ਜੋ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਪਿੰਡ ਬਾੜੋਵਾਲ ਤੋਂ ਪਹਿਲਾਂ ਵੀ ਤੀਰਜਾਤਿਆ ਸ਼ੁਰੂ ਕੀਤੀ ਤੀ ਔਰ ਦੂਸਰੀ ਵਾਰੀ ਪੰਜਾਬ ਦੇ ਵਿੱਚ ਜੋ ਬਾੜੋਵਾਲ ਤੋਂ ਕੀਤੀ ਗਿਆ ਅਸੀਂ ਬੜੇ ਖੁਸ਼ ਆ ਔਰ ਇਹਨਾਂ ਦਾ ਤੁਹਾਨੂੰ ਬਾਤ ਕਰਦੇ ਹਾਂ ਜੀ ਆਖਦੇ ਹਾਂ